ਬੀੜੂਪਾ ਸਾਹਿਬ ਤੁਸੀਂ ਘਰੇ ਕਿਉਂ ਚਲੇ ਗਏ ਨਹੀਂ ਇਹ ਗੱਲ ਨਹੀਂ ਹੁੰਦੀ ਬੀੜੂਪਾ ਸਾਹਿਬ ਤੁਸੀਂ 2 ਦਿਨ ਹੋ ਗਏ ਦਫਤਰ ਨਹੀਂ ਬੈਠ ਰਹੇ ਤੁਹਾਨੂੰ ਕੱਲ ਸਾਰਾ ਦਿਨ ਸਰਪੰਚ ਲੱਭਦੇ ਰਹੇਗੇ ਕੰਮ ਕਰਾਉਣ ਲਈ ਸਾਈਨ ਪ੍ਰਾਪਤ ਲਈ ਅਲੱਗ ਇਨਾਂ ਨੇ ਤੁਹਾਨੂੰ ਲੱਭਿਆ ਉਹ ਗੈਸਟਰ ਤੁਸੀਂ ਰੈਸਟ ਕਰ ਰਹੇ ਸੀ ਅੱਜ 3 ਉਹ ਸਵਾ 3 ਦਾ ਟਾਈਮ ਹੈ ਅਸੀਂ ਆਏ ਆ ਐਡੀਸੀ ਸਾਹਿਬ ਦੇ ਇਕੱਠੇ ਆਏ ਆ ਇੱਥੇ ਤੁਸੀਂ ਐ ਨਹੀਂਗੇ ਸਰਪੰਚ ਪੰਚਾਇਤਾਂ ਕੰਮ ਕਰਾਉਣ ਵਾਲੇ ਬੈਠੇ ਨੇ ਐਨ ਐ ਥੋੜਾ ਕਿ ਸਿਸਟਮ ਚੱਲਦਾ ਕਰਨ ਦਾ ਰਾਜ ਬਣਾਈ ਬੈਠੇ ਹੋ ਜੀ ਤਾਂ ਠੀਕ ਹੈ ਜੀ ਤੁਹਾਡੀ ਤਰੀਕ ਚੱਲੇਗੀ ਤਰੀਕ ਤੁਸੀਂ ਜਾਏ ਉਸ ਤੋਂ ਬਾਅਦ ਦਫ਼ਤਰ ਤਾਂ ਹੋਣਾ ਤੁਸੀਂ ਸਵਾ 3 ਵਜੇ ਤੁਸੀਂ ਫਿਰਦੇ ਹੋ ਕਿੰਦਰ ਆਪਦੇ ਘਰ ਵਾਲੇ ਪਾਸੇ ਨਹੀਂ ਜੀ ਐ ਨਹੀਂ ਸਿਸਟਮ ਚੱਲਣਾ ਐਡੀਸੀ ਸਾਹਿਬ ਜੀ ਇਹਨਾਂ ਦਾ ਐਕਸ਼ਨ ਲਵ ਜਿਹੜਾ ਲੈਣਾ ਹੈ ਕੋਈ ਇਹ ਮੈਂ ਗਲਤ ਗੱਲ ਐਵੇਂ ਨਹੀਂ ਤਿੰਨ ਦਿਨ ਹੋ ਗਏ ਖੱਜਲ ਖਵਾਰ ਹੋਈ ਜਾਂਦੇ ਸਰਪੰਚ ਪੰਚਾਇਤਾਂ ਤੋਂ ਇਹਦਾ ਘਰ ਦਾ ਰਾਜ ਬਣਾਈ ਬੈਠੇ ਹੋ ਨਾ ਜਿੰਨਾ ਬਿਲਕੁਲ ਨਹੀਂ ਦਫ਼ਤਰ ਹੈਗੇ ਤੁਸੀਂ ਸੁਪਟਡਟ ਸਾਹਿਬ ਨੂੰ ਤੁਸੀਂ ਕਿਹਾ ਘਰ ਚਲੇਗੇ ਨਾ ਸੁਪਟਡਟ ਸਾਹਿਬ ਤੁਹਾਨੂੰ ਕੀ ਕਿਹਾ ਘਰ ਚਲੇਗੇ ਹਾਂਜੀ ਇਹ ਨਾਲ ਦੇ ਖਲਾਬਨਾ ਇੱਕ ਨਾਲ ਬਣਾਓ ਇਹਨੂੰ ਲਾਈਟ ਨਾਲ ਲਿਖਿਆ ਜੇ ਆਪਦੇ ਵੱਲੋਂ ਨਾ ਲਿਖ ਕੇ ਚੰਗੀ ਤਰ੍ਹਾਂ ਸਸਪੈਂਡ ਕਰਵਾ ਕੇ ਘਰੇ ਪਿਠਾਓ ਉਹਦੇ ਬੰਦੇ ਆ ਇਹ ਸਰ ਕੋਡ ਨਿਕਲਣਾ ਹੈ ਵੀਡੀਓ ਦਾ ਸਰ ਦਾ ਤੇ ਸਾਰੇ ਇਹਦੀ ਵਜ੍ਹਾ ਨਾਲ ਇਹਦੀ ਸਾਹਿਬ ਡੀਸੀ ਸਾਹਿਬ ਮਤਲਬ ਸਾਰੇ ਕੰਮ ਵਧੀਆ ਕਰ ਰਹੇ ਨੇ ਇੱਕ ਬੰਦਾ ਹੈਗਾ ਕਿਸੇ ਦੀ ਸੁਣਨ ਨੂੰ ਕੋਈ ਤਿਆਰ ਨਹੀਂ ਸਾਰਾ ਸੀ ਤੁਹਾਡੇ ਕੋਲ ਗਿਆ ਸੀ ਇਹ ਮਕਾਨ ਨਹੀਂ ਕਰ ਰਿਹਾ ਅੱਜ ਤੱਕ ਨਹੀਂ ਇਸ ਬੰਦੇ ਨੇ ਕੀਤਾ ਸਰ ਹੂੰ ਅਸੀਂ ਇਹ ਤਾਂ ਤੁਹਾਨੂੰ ਪ੍ਰੂਫ ਦੇ ਦੇਈ ਹੈ ਨਾ ਵੀ ਸਰ ਆ ਜਿਹੜੇ ਇੰਨੇ ਨੇ ਪੈਸੇ ਲੈ ਕੇ ਕਰ ਰਿਹਾ ਤੇ ਜਿਹੜੇ ਸਹੀ ਹੈ ਉਹ ਬਿਲਕੁਲ ਨਹੀਂ ਕਰ ਰਿਹਾ ਅਸੀਂ ਵਿਦ ਪ੍ਰੂਫ ਇਹ ਦੇ ਸਕਨੇ ਸਭ ਦੇਖੋ ਵੀ ਇਸ ਮਕਾਨਾ ਦੇ ਤਾਂ ਅਸੀਂ ਇਹਨਾਂ ਨੂੰ ਕਿੰਨੀ ਵਾਰੀ ਮੈਂ ਹਫ਼ਤੇ 'ਚ ਦੂਤੇ ਵੀ ਗਾਉਂ ਨੂੰ ਮੈਂ ਨਾਲ ਲੈ ਕੇ ਆਇਆ ਮੈਨੂੰ ਸ਼ਿਕਾਇਤ ਆਈ ਸੀ ਸਰਪੰਚਾਂ ਦੀ ਕਿ ਜਿਹੜੇ ਬੀਡੀਪੀਓ ਨੇ ਸਾਡੇ ਫਾਜ਼ਿਲਕਾ ਦੇ ਇਹ ਬੈਠਦੇ ਨਹੀਂ ਤੇ ਜੇ ਫਾਜ਼ਿਲਕਾ ਹੁੰਦੇ ਨੇ ਤਾਂ ਆਪਦੇ ਗੈਸਟ ਆਫ ਚ ਆਰਾਮ ਕਰਦੇ ਨੇ ਆ ਮੈਂ ਹੁਣ ਆ ਕੇ ਦੇਖਿਆ ਸਵਾ 3 ਦਾ ਟਾਈਮ ਹੈ ਤੇ ਐ ਸਬਡੈਂਟ ਸਾਹਿਬ ਨੇ ਫੋਨ ਕੀਤਾ ਤੇ ਕਹਿੰਦੇ ਮੈਂ ਤਾਂ ਘਰੇ ਚਲਾ ਗਿਆ ਪੰਚਾਇਤਾਂ ਸਰਪੰਚ ਇੱਥੇ ਖੱਜਲਖਵਾਰ ਹੋ ਰਹੇ ਨੇ ਏਡੀਸੀ ਡੀ ਨੂੰ ਮੈਂ ਉਹਨਾਂ ਨੂੰ ਨਾਲ ਲੈ ਕੇ ਆਇਆ ਵਾ ਕੁਛ ਨਹੀਂ ਵਾ ਵਿਹਲਾ ਜਿਵੇਂ ਨਾ ਕਹਿੰਦੇ ਬੰਦਾ ਵਿਹਲਾ ਹੁੰਦਾ ਹੈ ਘਰ ਦਾ ਰਾਜ ਸਮਝਾ ਹੁੰਦਾ ਓਹਨ ਕਿਸੇ ਦਾ ਚੁੱਕਣਾ ਏਡੀਸੀ ਸਾਹਿਬ ਮੇਰੇ ਨਾਲ ਨੇ ਉਹ ਰਿਪੋਰਟ ਬਣਾ ਕੇ ਭੇਜ ਰਹੇ ਨੇ ਡਾਇਰੈਕਟਰ ਸਾਹਿਬ ਨੂੰ ਤੇ ਇਹਨਾਂ ਨੂੰ ਸਸਪੈਂਡ ਕਰਨਾ ਇਮੀਡੀਏਟ ਅੱਜ ਹੀ ਕਰਵਾਓ ਮੈਸੇਜ ਇਹ ਵੀ ਜਿਹੜੇ ਅਫਸਰ ਅਣਗਹਿਲੀ ਕਰਨਗੇ ਉਹਨਾਂ ਨੂੰ ਆਪਾਂ ਬਿਲਕੁਲ برداشت ਨਹੀਂ ਕਰਨਾ ਹੈ ਠੀਕ ਹੈ ਮੰਤਰੀ ਸਾਹਿਬ ਹੁਣੇ ਲਿਖਵਾ ਕੇ ਭੇਜ ਰਿਹਾ ਜੀ ਠੀਕ ਹੈ ਜੀ ਉਹ ਮੇਰੇ ਜੋ ਹਲਕਾ ਫਾਜ਼ਲ ਕਾ ਦੇ ਵਿੱਚ ਜਿਹੜੇ ਸਾਡੇ ਸਰਪੰਚ ਸਾਹਿਬ ਆੜ ਨੇ ਔਰ ਜੋ ਲੋਕ ਇੱਥੇ ਆ ਰਹੇ ਨੇ ਉਹਨਾਂ ਨੂੰ ਬੜੀ ਮੁਸ਼ਕਲ ਆ ਰਹੀ ਸੀ ਇਹਨਾਂ ਦੀ ਸ਼ਿਕਾਇਤ ਸੀ ਕਿ ਬੀ ਡੀ ਪੀ ਉਹ ਜਿਹੜੇ ਫਾਜ਼ਲ ਕਾ ਦੇ ਨੇ ਨਿਰਮਲ ਸਿੰਘ ਜੀ ਉਹ ਬੈਠਦੇ ਨਹੀਂ ਦਫ਼ਤਰ ਕੋਈ ਵੀ ਕੰਮ ਕਰਵਾਉਣ ਲਈ ਆਉਂਦਾ ਤਾਂ ਉਹ ਦਫ਼ਤਰ ਹਾਜ਼ਰ ਨਹੀਂ ਹੁੰਦੇ ਤਾਂ ਜਦੋਂ ਅਸੀਂ ਹੁਣ ਮੈਂ ਏਡੀਸੀ ਡੀ ਸਾਹਿਬ ਨੂੰ ਨਾਲ ਲੈ ਕੇ ਇੱਥੇ ਜਦੋਂ ਪਹੁੰਚਿਆ ਚੈਕਿੰਗ ਕੀਤੀ ਤਾਂ ਉਹ ਵਾਕਿਆ ਦਫ਼ਤਰ ਦੇ ਵਿੱਚ ਨਹੀਂ ਸੀ ਜਦੋਂ ਉਹਨਾਂ ਦੇ ਸੁਪਰਡੈਂਟ ਸਾਹਿਬ ਨੇ ਉਹਨਾਂ ਨੂੰ ਕਾਲ ਕੀਤੀ ਤਾਂ ਉਹਨਾਂ ਦਾ ਕਹਿਣਾ ਸੀ ਬੀਡੀਪੀ ਸਾਹਿਬ ਦਾ ਕਿ ਮੈਂ ਘਰ ਚਲਾ ਗਿਆ ਵੇਖੋ ਸਵਾ ਤਿੰਨ ਦਾ ਟਾਈਮ ਹੈ ਤੇ ਇਸ ਟਾਈਮ ਜਿਹੜਾ ਲੋਕਾਂ ਦੇ ਕੰਮ ਕਰ ਕਰਨ ਦਾ ਟਾਈਮ ਹੁੰਦਾ ਆਫਿਸ ਵਿੱਚ ਬੈਠ ਕੇ ਇਸ ਟਾਈਮ ਕਿਸੇ ਨੇ ਘਰੇ ਚਲੇ ਜਾਣਾ ਅਫਸਰ ਨੂੰ ਵੇਖੋ ਇਹ ਗਲਤ ਗੱਲ ਹੈ ਤਾਂ ਮੈਂ ਏਡੀਸੀ ਸਾਹਿਬ ਨੂੰ ਨਾਲ ਲੈ ਕੇ ਆਇਆ ਉਹਨਾਂ ਨੇ ਆਪ ਚੈੱਕ ਕੀਤਾ ਤਾਂ ਹੁਣ ਏਡੀਸੀ ਸਾਹਿਬ ਜਿਹੜੀ ਉਹਨਾਂ ਦੇ ਖਿਲਾਫ ਰਿਪੋਰਟ ਬਣਾ ਕੇ ਸਾਡੇ ਡਾਇਰੈਕਟਰ ਸਾਹਿਬ ਨੂੰ ਪੰਚਾਇਤ ਵਿਭਾਗ ਦੇ ਨਾਲ ਭੇਜਣਗੇ ਤੇ ਮੇਰੀ ਮੰਤਰੀ ਸਾਹਿਬ ਨਾਲ ਵੀ ਗੱਲ ਹੋ ਗਈ ਹੈ ਮੰਤਰੀ ਸਾਹਿਬ ਜੀ ਨੇ ਕਿਹਾ ਵੀ ਇਹ ਉਹ ਜ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ ਲੋਕਾਂ ਨੂੰ ਸਾਡੇ ਪੰਚਾਇਤਾਂ ਨੂੰ ਖੱਜਲ ਖਵਾਰ ਹੋਣਾ ਪਵੇ ਮੰਤਰੀ ਸਾਹਿਬ ਜੀ ਨਾਲ ਹੁਣੇ ਫੋਨ ਤੇ ਗੱਲ ਹੋਈ ਹੈ ਔਰ ਰਿਪੋਰਟ ਜਿਹੜੀ ਹੈ ਮੰਗਵਾਰੇ ਨੇ ਔਰ ਉਹਨਾਂ ਤੇ ਜੋ ਬਣਦੀ ਕਾਰਵਾਈ ਹੈ ਵਿਭਾਗ ਵੱਲੋਂ ਬੀਡੀਪੀਓ ਜਿਹੜੇ ਫਾਜ਼ਿਲਖਾਨੇ ਉਹਨਾਂ ਦੇ ਖਿਲਾਫ ਕਰਨ ਜਾ ਰਹੇ ਹੈ